ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਜਿਹੜੇ ਧਾਰਮਿਕ ਅਸਥਾਨਾਂ ਤੇ ਬਾਬੇ ਬਣੇ ਨੇ, ਭਾਵੇਂ ਉਹ ਪਾਸਟਰ ਨੇ, ਭਾਵੇਂ ਮੌਲਵੀ ਨੇ, ਭਾਵੇਂ ਪੰਡਤ ਨੇ, ਭਾਵੇਂ ਸਾਡੇ ਗੁਰੂ ਘਰਾਂ ਦੇ ਗ੍ਰੰਥੀ ਪ੍ਰਚਾਰਕ ਕਿਉਂ ਨਾ ਹੋਣ, ਇਹਨਾਂ ਸਾਰੇ ਧਾਰਮਿਕ ਸਥਾਨਾਂ ਤੇ ਕਿਸੇ ਟਾਵੇਂ ਟੱਲੇ ਨੂੰ ਛੱਡ ਕੇ, ਇੱਕ ਅੱਧੇ ਨੂੰ ਛੱਡ ਕੇ, ਨਹੀਂ ਤੁਹਾਨੂੰ ਇੱਕ ਦੋ ਬਲਾਤਕਾਰੀ, ਭਾਵੇਂ ਕੋਈ ਪੰਡਤ ਹੋਵੇ, ਭਾਵੇਂ ਮੌਲਵੀ ਹੋਵੇ, ਭਾਵੇਂ ਸਿੱਖ ਪ੍ਰਚਾਰਕ ਹੋਵੇ ਤੇ ਭਾਵੇਂ ਕੋਈ ਪਾਸਟਰ ਹੋਵੇ, ਇਹ ਬਲਾਤਕਾਰੀ ਜ਼ਰੂਰ ਮਿਲਣਗੇ। ਜਿਹੜਾ ਬਜਿੰਦਰ ਪਾਸਟਰ ਫੜਿਆ, ਜਾਣੀ ਕਿ ਬਜਿੰਦਰ ਪਾਸਟਰ ਫੜਿਆ, ਤੇ ਉਹ ਤਾਂ ਹਾਈ ਲੈਵਲ 'ਤੇ ਉਹਦਾ ਧੰਦਾ ਸੀ, ਤੇ ਜਿਹੜੀ ਕੁੜੀ ਨੇ ਉਹਦੇ ਤੇ ਕੇਸ ਕਰਵਾਇਆ ਸੀ ਬਲਾਤਕਾਰ ਦਾ, ਜਿਹਦੇ 'ਚ ਅਰੈਸਟ ਹੋਇਆ, ਉਹਨੂੰ ਸਜ਼ਾ ਹੋਈ ਹੈ, ਉਹ ਕੁੜੀ ਦੇ ਵਿੱਚ ਵੀ ਬਹੁਤ ਵੱਡੀਆਂ ਗਲਤੀਆਂ ਹੈਗੀਆਂ ਸੀ। ਉਹਨੇ ਪਹਿਲਾਂ ਵੀ ਕਿਸੇ ਨੂੰ ਬਲੈਕਮੇਲ ਕਰਕੇ ਬਲਾਤਕਾਰ ਦੇ ਕੇਸ ਪਵਾਏ ਸੀ। ਉਹ ਕੁੜੀ ਝੂਠੀ ਸਾਬਤ ਹੋ ਗਈ ਸੀ ਕੋਰਟ ਦੇ ਵਿੱਚ, ਅਦਾਲਤ ਵਿੱਚ, ਇਹ ਸੱਚ ਹੈ। ਪਰ ਜਦੋਂ ਮੈਂ ਗੱਲ ਕਰਦਾ, ਸਾਨੂੰ ਠੇਕਾ ਨਹੀਂ ਲਿਆ ਕਿਸੇ ਈਸਾਈ ਦਾ, ਕਿਸੇ ਹਿੰਦੂ ਦਾ, ਕਿਸੇ ਮੁਸਲਮ ਦਾ। ਅਸੀਂ ਤਾਂ ਠੇਕਾ ਆਪਣੀ ਕੌਮ ਦਾ ਲਿਆ, ਮਤਲਬ ਕਿ ਅਸੀਂ ਆਪਣੇ ਘਰ ਦੀ ਗੰਦਗੀ ਸਾਫ਼ ਕਰਨੀ ਹੈ। ਬੜੇ ਲੋਕ ਸਾਡੀ ਕੌਮ ਦੇ ਪ੍ਰਚਾਰਕ, ਵੱਡੇ ਵੱਡੇ ਪ੍ਰਚਾਰਕ ਸਾਹਮਣੇ ਆਏ, ਕਹਿੰਦੇ ਜੀ ਪਾਸਟਰ ਫੜਿਆ ਗਿਆ, ਉਹਨੂੰ ਸਜ਼ਾ ਹੋ ਗਈ, ਉਮਰ ਕੈਦ ਹੋ ਗਈ, ਉਹਨੇ ਬਲਾਤਕਾਰ ਕੀਤਾ ਸੀ। ਉਹ ਜਾਣ ਢੱਠੇ ਖੂਹ 'ਚ। ਗੱਲ ਕਰੋ ਆਪਣਿਆਂ ਦੀ, ਅਸੀਂ ਆਪਣੇ ਘਰ ਨੂੰ ਕਿੱਦਾਂ ਸਾਫ਼ ਕਰੀਏ। ਜਿੰਨੇ ਵੀ ਸਿੱਖ ਕੌਮ ਦੇ ਡੇਰੇ ਆ, ਮੈਂ ਸਾਰਿਆਂ ਨੂੰ ਕਹਿੰਦਾ ਇਹਨਾਂ ਵਿੱਚੋਂ ਦੋ ਚਾਰ ਨੂੰ ਛੱਡ ਕੇ ਨਹੀਂ, ਹਰੇਕ ਡੇਰੇ ਤੇ ਪੰਜ ਸੱਤ ਬਲਾਤਕਾਰੀ ਬੈਠੇ ਆ। ਸੈਂਕੜੇ ਉਹ ਬਲਾਤਕਾਰੀ ਸਾਹਮਣੇ ਆ ਗਏ ਜਿਨ੍ਹਾਂ ਤੇ ਕੇਸ ਚੱਲਦੇ ਨੇ, ਕਈ ਜੇਲ੍ਹਾਂ ਵਿੱਚ ਬੰਦ ਨੇ। ਉਹਨਾਂ ਬਾਰੇ ਕੀ ਖਿਆਲ ਹੈ ਸਾਡਾ? ਇਹ ਕਿਤੇ ਮੈਂ ਨਾਲ ਹੋਰ ਐਡ ਕਰ ਦਿੰਦਾ, ਇਹ ਮਿਰਚਾਂ ਬਹੁਤ ਲੜਨਗੀਆਂ, ਲੱਗਣਗੀਆਂ, ਕਿਉਂਕਿ ਕੌੜੀਆਂ ਨੇ ਤੇ ਮੇਰੀਆਂ ਗੱਲਾਂ ਵੀ ਕੌੜੀਆਂ ਹੁੰਦੀਆਂ ਨੇ, ਇਹ ਸਭ ਨੂੰ ਪਤਾ ਹੈ ਕਿ ਜਿਹੜੇ ਇਹ ਬਲਾਤਕਾਰੀਆਂ ਦੇ ਅੱਡੇ ਨੇ, ਸਭ ਤੋਂ ਜੇ ਪਹਿਲਾ ਨੰਬਰ ਹੈ ਤਾਂ ਉਹ ਨਾਨਕਸਰ ਵਾਲੇ ਹੈ। ਇਹਨਾਂ ਵਿੱਚ ਬਲਾਤਕਾਰੀ ਬਾਬੇ ਇੰਨੇ ਨੇ ਤੁਸੀਂ ਗਿਣ ਵੀ ਨਹੀਂ ਸਕਦੇ, ਤੇ ਕਈਆਂ ਨੂੰ ਜੇਲ੍ਹ ਹੋਈ ਹੈ, ਕਈਆਂ ਤੇ ਮੁਕੱਦਮੇ ਚੱਲਦੇ ਆ, ਪਰਚੇ ਪਏ ਪਏ ਆ। ਇਹਨਾਂ ਬਾਰੇ ਕੌਣ ਬੋਲੂਗਾ? ਦੂਜੀ ਗੱਲ, ਇਹ ਉਹ ਬਾਬੇ ਨੇ ਜਿਹੜੇ ਕਹਿੰਦੇ ਅਸੀਂ ਵਿਹੰਗਮ ਆ, ਅਸੀਂ ਮੈਰਿਜ ਨਹੀਂ ਕਰਾਉਣੀ। ਮਤਲਬ ਬਾਬੇ ਨਾਨਕ ਦੇ ਸਿਧਾਂਤ ਨੂੰ ਵੀ ਇਹ ਬਾਬੇ ਮੰਨਦੇ ਨਹੀਂ। ਬਾਬੇ ਨਾਨਕ ਦਾ ਗ੍ਰਹਿਸਤੀ ਜੀਵਨ ਸੀ, ਸਾਨੂੰ ਗ੍ਰਹਿਸਤੀ ਜੀਵਨ ਜੀਣ ਵਾਸਤੇ ਉਹਨਾਂ ਨੇ ਪਿਰਤ ਪਾਈ ਹੈ। ਤੇ ਇਹ ਬਾਬੇ ਕਹਿੰਦੇ ਅਸੀਂ ਤਾਂ ਗ੍ਰਹਿਸਤੀ ਹੋਣਾ ਨਹੀਂ, ਅਸੀਂ ਤਾਂ ਵਿਹੰਗਮ ਆ, ਜਾਣੀ ਕਿ ਛੜੇ ਸ਼ਾਂਤ। ਇਹਨਾਂ ਦੇ ਖਾਣੇ ਕੀ ਨੇ? ਡਰਾਈ ਫਰੂਟ ਵੱਧ ਤੋਂ ਵੱਧ, ਦੁੱਧ, ਘਿਓ, ਮੱਖਣ ਇਹਨਾਂ ਦੇ ਡੇਰਿਆਂ ਵਿੱਚ ਵਾਧੂ ਚੱਲਦਾ ਹੈ, ਖੁਰਾਕਾਂ ਖੁੱਲ੍ਹੀਆਂ। ਇਹਨਾਂ ਦੀ ਸਿਹਤਾਂ ਤੋਂ ਪਤਾ ਲੱਗ ਸਕਦਾ ਹੈ ਵੀ ਇਹ ਕਿੰਨੇ ਕੁ ਖੁਰਾਕ ਖਾਂਦੇ ਆ, ਇਹਨਾਂ ਦਾ ਜੀਵਨ ਸਾਦਾ ਕਿੰਨਾ ਕੁ ਹੈ। ਤਾਂ ਜਿਹੜੇ ਬੰਦੇ ਬਾਲ ਬਾਲ ਕੇ ਦੁੱਧ ਪੀਂਦੇ ਨੇ, ਡਰਾਈ ਫਰੂਟ ਖਾਂਦੇ ਨੇ, ਵਿੱਚ ਤਾਂ ਇਹ ਬਾਬੇ ਨਸ਼ਰ ਹੋਏ ਨੇ, ਕਹਿੰਦੇ ਭਸਮਾਂ ਵੀ ਖਾਂਦੇ ਨੇ। ਫਿਰ ਭਸਮਾਂ ਕਿਉਂ ਖਾਂਦੇ ਆ? ਜਿਹੜੀ ਮਰਦਾਨਾ ਤਾਕਤ ਵਧਾਉਣ ਵਾਸਤੇ ਦਵਾਈਆਂ ਨੇ, ਉਹ ਵੀ ਇਹ ਬਾਬੇ ਖਾਂਦੇ ਆ। ਤੇ ਫਿਰ ਬਲਾਤਕਾਰੀ ਕਿਵੇਂ ਨਹੀਂ ਹੋਣਗੇ? ਲਾਹਨਤ ਸਾਡੇ ਪੰਜਾਬ ਦੇ ਉਹਨਾਂ ਲੋਕਾਂ ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਇਹਨਾਂ ਡੇਰਿਆਂ ਤੇ ਜਾ ਕੇ ਨੱਕ ਰਗੜਦੇ ਨੇ, ਜਿਹੜੇ ਇਹਨਾਂ ਬਾਬਿਆਂ ਦੇ ਜਾ ਕੇ ਪੈਰ ਘੁੱਟਦੇ ਨੇ, ਇਹਨਾਂ ਦੇ ਪੈਰਾਂ ਦੇ ਵਿੱਚ ਮੱਥਾ ਟੇਕਦੇ ਨੇ। ਲਾਹਨਤ ਉਹਨਾਂ ਲੋਕਾਂ ਤੇ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਛੱਡ ਕੇ ਜਦੋਂ ਜਾਓਗੇ ਨਾ, ਤਾਂ ਫਿਰ ਬਲਾਤਕਾਰ ਤਾਂ ਹੋਣਗੇ ਹੀ ਹੋਣਗੇ। ਇਹ ਗਲਤੀਆਂ ਕਿਹਦੀਆਂ ਨੇ? ਸਾਡੀਆਂ ਨੇ। ਇੱਕ ਪਾਸਟਰ ਫੜਿਆ ਗਿਆ ਜੀ, ਹਾਲਾਂਕਿ ਮਾਨਯੋਗ ਅਦਾਲਤ ਦਾ ਜਿਹੜਾ ਫੈਸਲਾ ਉਹ ਸਿਰ ਮੱਥੇ ਹੈ, ਉਹ 'ਤੇ ਕੋਈ ਟਿੱਕਾ ਟਿੱਪਣੀ ਕੋਈ ਉਹਨੂੰ ਚੈਲੰਜ ਨਹੀਂ ਕਰ ਸਕਦਾ। ਪਰ ਜਿਹੜੀ ਕੁੜੀ ਨਾਲ ਬਲਾਤਕਾਰ ਹੋਇਆ ਨਾ, ਉਹ ਕੁੜੀ ਨੇ ਵੀ ਲਾਲਚ ਕੀਤਾ ਸੀ। ਪਾਸਟਰ ਕੋਲੋਂ ਕੀ ਕੁਝ ਮੰਗਿਆ ਉਹਨੇ, ਕਿੱਦਾਂ ਬਲੈਕਮੇਲ ਕਰਦੀ ਸੀ। ਉਹ 'ਤੇ ਪਹਿਲਾਂ ਵੀ ਬਲੈਕਮੇਲ ਦੇ ਪਰਚੇ ਹੋਏ ਹੋਏ ਨੇ, ਹਾਈ ਕੋਰਟ ਤੱਕ ਉਹ ਕੁੜੀ ਦੇ ਕੇਸ ਗਏ ਹੋਏ ਨੇ, ਉੱਥੇ ਝੂਠੀ ਪਾਈ ਗਈ ਉਹ ਕੁੜੀ। ਅਸੀਂ ਉਦੋਂ ਦਾ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਪਰ ਆਪਣਿਆਂ ਨੂੰ ਕਦੋਂ ਕਵਾਂਗੇ? ਇੱਕ ਬੇਨਤੀ ਕਰਨੀ ਹੈ, ਸਿੱਖ ਕੌਮ ਨੂੰ ਖਤਰਾ ਕਿਸੇ ਗੈਰ ਤੋਂ ਨਹੀਂ ਹੈਗਾ, ਸਿੱਖ ਕੌਮ ਨੂੰ ਖਤਰਾ ਸਾਡੇ ਆਪਣਿਆਂ ਤੋਂ ਹੈ। ਆ ਜਿੰਨਾ ਵੀ ਬਾਬਾਵਾਦ, ਡੇਰਾਵਾਦ, ਚਿੱਟੀ ਸਿਉਂਕ ਜਿਹਨੂੰ ਕਿਹਾ ਜਾਂਦਾ, ਖਤਰਾ ਇਹ ਤੋਂ ਹੈ। ਤੁਸੀਂ ਰਿਸਰਚ ਕਰਕੇ ਦੇਖ ਲਿਓ, ਆਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਕਹਿੰਦਾ ਜਾਓ ਤੁਸੀਂ ਡੇਰਿਆਂ ਵਿੱਚ, ਪਰ ਜਿਹੜੇ ਸਿਆਣੇ ਸੁਲਝੇ ਹੋਏ ਬੰਦੇ, ਨੌਜਵਾਨ, ਸਾਡੀਆਂ ਬੀਬੀਆਂ ਨੇ, ਉਹਨਾਂ ਨੂੰ ਬੇਨਤੀ ਹੈ ਰਿਸਰਚ ਕਰਕੇ ਦੇਖੋ ਵੀ ਇਹਨਾਂ ਡੇਰਿਆਂ ਵਿੱਚ ਹੋ ਕੀ ਰਿਹਾ, ਇਹ ਬੰਦੇ ਕਿੱਦਾਂ ਬੇਵਕੂਫ ਬਣਾ ਰਹੇ ਨੇ, ਕਿੱਦਾਂ ਇਹ ਇਹਨਾਂ ਨੇ ਬੱਚੇ ਤੱਕ ਨਹੀਂ ਬਖਸ਼ੇ। ਸਰੀਰਕ ਸ਼ੋਸ਼ਣ ਉਹਨਾਂ ਬੱਚਿਆਂ ਦਾ ਵੀ ਕੀਤਾ, ਬੇਸ਼ੁਮਾਰ ਕੁੜੀਆਂ ਦਾ ਸ਼ੋਸ਼ਣ ਇਹਨਾਂ ਨੇ ਕੀਤਾ। ਬਲਾਤਕਾਰੀ ਨੇ ਬਾਬੇ। ਜਿੰਨੇ ਵੀ ਡੇਰੇ ਨੇ ਸਿੱਖ ਕੌਮ ਦੇ, ਮੈਂ ਸਾਰਿਆਂ ਨੂੰ ਕਹਿ ਰਿਹਾ, ਉਹਨਾਂ ਵਿੱਚੋਂ ਪੰਜ ਸੱਤ ਨੂੰ, ਦਸ ਵੀਹ ਨੂੰ ਛੱਡ ਸਕਦੇ ਹੋ, ਬਹੁਤੇ ਹੀ ਨਹੀਂ।
ਉਹਨਾਂ ਵਿੱਚੋਂ ਵੀ ਇੱਕ ਦੋ ਜ਼ਰੂਰ ਨਿਕਲਣਗੇ, ਨਹੀਂ ਪੰਜ ਸੱਤ ਤਾਂ ਹਰੇਕ ਡੇਰੇ ਦੇ ਵਿੱਚ ਬਲਾਤਕਾਰੀ ਹੈਗਾ ਹੀ ਹੈਗਾ। ਕੋਈ ਬੋਲੂਗਾ? ਮੈਂ ਨਾਨਕਸਰ ਵਾਲਿਆਂ ਦਾ, ਰਾੜੇ ਵਾਲਿਆਂ ਦਾ, ਰੰਧਾਵੇ ਵਾਲਿਆਂ ਦਾ, ਆਹ ਜਿਹੜਾ ਧੂਰਕੋਟ ਵਾਲਾ ਅਵਤਾਰ ਸਿੰਘ ਹੈ, ਅਤੇ ਲੋਹਾਰਾਂ ਲੁਹਾਰਾਂ ਵਾਲੇ ਸਾਰੇ ਬਲਾਤਕਾਰੀ ਹੈ। ਤੇ ਜੇ ਕਹਿੰਦੀ ਧੌਣ ਵਿੱਚ ਕਿੱਲਾ ਹੋਇਆ ਤਾਂ ਸਾਹਮਣੇ ਲੈ ਕੇ ਆਵਾਂਗੇ, ਬਾਬਾ ਆਹ ਦੱਸ, ਆਹ ਕੁੜੀ, ਆਹ ਔਰਤ ਤੇਰੇ ਕੋਲ ਆਈ ਹੈ ਕਿ ਨਹੀਂ ਆਈ, ਦੱਸਾਂਗੇ। ਮੈਂ ਅੱਜ ਇਹ ਕਿਉਂ ਬੋਲਿਆ? ਕਿਉਂਕਿ ਅਸੀਂ ਦੂਜੇ ਵੱਲ ਜ਼ਿਆਦਾ ਦੇਖਦੇ ਹਾਂ, ਅਸੀਂ ਗੈਰ ਮਜ਼ਹਬਾਂ ਤੋਂ ਕੀ ਲੈਣਾ। ਉਹਨਾਂ ਦੇ ਮਜ਼ਹਬ ਦੇ ਜਿਹੜੇ ਪੈਰੋਕਾਰ ਨੇ, ਭਾਵੇਂ ਹਿੰਦੂ ਹੈ, ਮੁਸਲਮ ਹੈ, ਈਸਾਈ ਹੈ, ਉਹ ਆਪਣੇ ਮਜ਼ਹਬ ਦੀ ਗੌਰ ਕਰਨ। ਅਸੀਂ ਸਿੱਖ ਕੌਮ ਨੂੰ ਦੇਖਣਾ ਵੀ ਸਾਡੀ ਕੌਮ ਦਾ ਕਿਰਦਾਰ ਕੀ ਹੈ, ਸਾਡੀ ਕੌਮ ਵਿੱਚ ਇਹ ਬਲਾਤਕਾਰੀ ਕਿੱਦਾਂ ਗੰਦ ਪਾ ਰਹੇ ਨੇ, ਕਿਉਂ ਸਿੱਖੀ ਦੇ ਜੜ੍ਹਾਂ ਵਿੱਚ ਇਹ ਬਲਾਤਕਾਰੀ ਤੇਲ ਦੇ ਰਹੇ ਨੇ। ਅਸੀਂ ਆਪਣੀ ਕੌਮ ਨੂੰ ਦੇਖਣਾ। ਮੈਂ ਸ਼ਰੇਆਮ ਕਹਿ ਦਿੱਤਾ ਵੀ ਜਿੰਨਾ ਵੀ ਪੰਜਾਬ ਦੇ ਵਿੱਚ, ਪੂਰੀ ਇੰਡੀਆ ਵਿੱਚ ਡੇਰਾਬਾਦ ਹੈ, ਇਹਨਾਂ ਵਿੱਚੋਂ ਪੰਜ ਸੱਤ ਬਲਾਤਕਾਰੀ ਹਰੇਕ ਡੇਰੇ ਵਿੱਚ ਬੈਠੇ ਨੇ। ਇਹ ਸ਼ਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।